ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਸੀਐਮ ਦੇ ਮਾਲ ਮਹਿਕਮੇ ਨਾਲ ਸੰਬੰਧਿਤ ਫੈਸਲੇ ਤੋਂ ਲੋਕ ਪੂਰੀ ਤਰ੍ਹਾਂ ਸੰਤੁਸ਼ਟ। ਬਾਕੀ ਦਫ਼ਤਰਾਂ ਦੀ ਤਰ੍ਹਾਂ ਮੁਅੱਤਲ ਕੀਤੇ ਤਹਿਸੀਲਦਾਰ ਦਫ਼ਤਰਾਂ ਵਿੱਚ ਪਹਿਲਾਂ ਤੋਂ ਜ਼ਿਆਦਾ ਕੰਮ-ਕਾਜ ਕਰਵਾਉਣ ਆਏ ਲੋਕਾਂ ਕਾਰਨ ਵੇਖਣ ਨੂੰ ਮਿਲੀਆਂ ਰੌਣਕਾਂ। ਦਫ਼ਤਰ ਨਾਲ ਸੰਬੰਧਿਤ ਕੰਮਕਾਰ ਕਰਵਾਉਣ ਲਈ ਕੋਈ ਵੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ ਲੋਕਾਂ ਨੂੰ। ਜਸਵਿੰਦਰ ਸਿੰਘ, ਸਬ ਤਹਿਸੀਲ ਮੰਡੀ ਬਰੀਵਾਲਾ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਵਿਖੇ ਸੀਐਮ ਮਾਨ ਦੇ ਨਵੇਂ ਹੁਕਮਾਂ ਅਨੁਸਾਰ ਸਬ ਤਹਿਸੀਲ ਦਫ਼ਤਰ ਵਿਖੇ ਕਾਨੂੰਗੋ ਜਸਵਿੰਦਰ ਸਿੰਘ ਵੱਲੋਂ ਮਾਲ ਮਹਿਕਮੇ ਦੇ ਨਿਯਮਾਂ ਮੁਤਾਬਕ ਹਾਸਲ ਅਧਿਕਾਰਾਂ ਤਹਿਤ ਦਫ਼ਤਰ ਨੂੰ ਚਲਾਏ ਜਾਣ ਦੀ ਖਬਰ ਮਿਲੀ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨੀਂ ਪੰਜਾਬ ਸਰਕਾਰ ਵੱਲੋਂ ਰਿਸ਼ਵਤ ਰੋਕੋ ਕਾਰਵਾਈ ਅਨੁਸਾਰ ਮਾਲ ਮਹਿਕਮੇ ਦੇ ਨਾਇਬ ਤਹਿਸੀਲਦਾਰਾਂ ਨੂੰ ਜਾਂਚ ਦੇ ਘੇਰੇ ਵਿੱਚ ਵਿਜੀਲੈਂਸ ਵੱਲੋਂ ਲਿਆਉਣ ਦੇ ਵਿਰੋਧ ਵਿੱਚ ਚੱਲ ਰਹੇ ਵਾਦ ਵਿਵਾਦ ਅਨੁਸਾਰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਅੱਧੀ ਦਰਜਨ ਤਹਿਸੀਲਦਾਰਾਂ ਨੂੰ ਮੁਅੱਤਲ ਕੀਤੇ ਜਾਣ ਮਗਰੋਂ ਦਫ਼ਤਰਾਂ ਵਿੱਚ ਪਹਿਲਾਂ ਨਾਲੋਂ ਵੀ ਲੋਕਾਂ ਦੀ ਵੱਧ ਭੀੜ ਵੇਖਣ ਨੂੰ ਮਿਲੀ। ਦੂਸਰੇ ਪਾਸੇ ਦਫ਼ਤਰ ਨਾਲ ਸੰਬੰਧਿਤ ਆਪਣੇ ਕੰਮ ਕਰਵਾਉਣ ਲਈ ਆਏ ਲੋਕਾਂ ਵੱਲੋਂ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਦਫ਼ਤਰ ਵੱਲੋਂ ਹਾਸਲ ਅਧਿਕਾਰਾਂ ਅਨੁਸਾਰ ਜਸਵਿੰਦਰ ਸਿੰਘ ਵੱਲੋਂ ਦਫ਼ਤਰ ਇੰਚਾਰਜ ਵੱਲੋਂ ਮਿਲ ਰਹੀਆਂ ਸੇਵਾਵਾਂ ਤੋਂ ਲੋਕ ਕਾਫੀ ਖੁਸ਼ੀ ਮਹਿਸੂਸ ਕਰਦੇ ਦਿਖਾਈ ਦਿੱਤੇ ਅਤੇ ਤਹਿਸੀਲਦਾਰਾਂ ਨੂੰ ਮੁਅੱਤਲ ਕੀਤੇ ਜਾਣ ਤੇ ਪੰਜਾਬ ਸਰਕਾਰ ਦੇ ਫੈਸਲੇ ਦੀ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਸ਼ਲਾਘਾ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਆਪਣਾ?
ਤੇਜਿੰਦਰ ਸਿੰਘ ਜੀ।
ਅਹ ਸਰਦਾਰ ਤੇਜਿੰਦਰ ਸਿੰਘ ਜੀ, ਇਹ ਸੂਬਾ ਸਰਕਾਰ ਵੱਲੋਂ ਕੁਝ ਨਵੀਆਂ ਹਦਾਇਤਾਂ ਦੇ ਮੁਤਾਬਕ ਦਫ਼ਤਰ ਚੱਲ ਰਹੇ ਆ।
ਹਾਂਜੀ।
ਤੁਸੀਂ ਸਬ ਤਹਿਸੀਲ ਬਰੀਵਾਲਾ 'ਚ ਕੰਮ ਆਏ ਦਫ਼ਤਰ ਦੇ ਵਿੱਚ, ਤੇ ਜਿਹੜਾ ਨਵੇਂ ਸਿਰੇ ਤੋਂ ਕੰਮ ਚੱਲ ਰਿਹਾ ਹੈ, ਇਹ ਇਹ ਮਤਲਬ ਕੋਈ ਸਮੱਸਿਆ ਤਾਂ ਨਹੀਂ ਆ ਰਹੀ?
ਹਾਂਜੀ ਹਾਂਜੀ। ਹਾਂਜੀ। ਨਹੀਂ ਵੀਰ ਜੀ, ਮੈਨੂੰ ਕੋਈ ਸਮੱਸਿਆ ਨਹੀਂ ਆਈ। ਮੈਂ ਆਇਆ, ਮੈਂ ਪਹਿਲ ਦੇ ਆਧਾਰ 'ਤੇ ਮੇਰਾ ਕੰਮ ਹੋ ਗਿਆ ਜੀ।
ਹੂੰ।
ਮੈਨੂੰ ਕੋਈ ਪਰੇਸ਼ਾਨੀ ਨਹੀਂ ਗੀ ਜੀ। ਜੋ ਹੋ ਰਿਹਾ ਕੰਮ ਬਹੁਤ ਵਧੀਆ ਹੋ ਰਿਹਾ। ਜਿਹੜੀ ਆਮ ਲੋਕਾਂ ਦੀ ਖੱਜਲ ਖੁਆਰੀ ਸੀਗੀ ਜੀ, ਉਹਨੂੰ ਮੱਦੇਨਜ਼ਰ ਰੱਖਦੇ ਜੋ ਇਹਨਾਂ ਨੇ ਡਿਸੀਜਨ ਲਿਆ ਜੀ, ਉਹ ਬਹੁਤ ਵਧੀਆ ਡਿਸੀਜਨ ਲਿਆ ਗਿਆ ਜੀ ਅਤੇ ਲੋਕਾਂ ਨੂੰ ਆਮ ਸਹੂਲਤ ਜਿਹੜੀ ਮਿਲਣੀ ਚਾਹੀਦੀ ਸੀ, ਉਹ ਮਿਲ ਰਹੀ ਹੈ ਜੀ।
ਅਸੀਂ ਇਸ ਚੀਜ਼ ਤੋਂ ਖੁਸ਼ ਹਾਂ ਜੀ।
ਜਾਣੀ ਪੰਜਾਬ ਸਰਕਾਰ ਦੇ ਇਹ ਜਿਹੜੇ ਫੈਸਲੇ, ਚਲੋ ਇੱਥੇ ਜ਼ਿਕਰ ਨਹੀਂ ਬਹੁਤਾ ਕਰਦੇ, ਇਹ ਤੋਂ ਤੁਸੀਂ ਸੰਤੁਸ਼ਟ ਹੋ, ਖੁਸ਼ੀ ਮਹਿਸੂਸ ਕਰਦੇ ਹੋ?
ਹਾਂਜੀ। ਹਾਂਜੀ ਹਾਂਜੀ ਬਹੁਤ ਵਧੀਆ ਡਿਸੀਜਨ ਲਿਆ ਗਿਆ ਜੀ, ਬੜੀ ਵਧੀਆ ਗੱਲ ਹੈ ਜੀ। ਇਹ ਜਿਹੇ ਡਿਸੀਜਨ ਇਹੋ ਜਿਹੇ ਪਹਿਲਾਂ ਵੀ ਲੈਣੇ ਚਾਹੀਦੇ ਸੀ, ਜੋ ਬਹੁਤ ਲੇਟ ਲਏ ਗਏ ਆ, ਪਰ ਜੋ ਵੀ ਡਿਸੀਜਨ ਲਿਆ ਗਿਆ ਅਸੀਂ ਖੁਸ਼ ਹਾਂ ਜੀ ਇਸ ਤੋਂ। ਅੱਜ ਮੈਂ ਕੰਮ ਅੱਛਾ ਆਪਦਾ ਕੰਮ ਛੱਡ ਕੇ ਕੰਮ ਕਰਾਉਣ ਆਇਆ ਜੀ, ਮੇਰਾ ਅੱਜ ਕੰਮ ਪਹਿਲ ਦੇ ਆਧਾਰ 'ਤੇ ਹੋ ਗਿਆ ਜੀ।
ਓਕੇ ਓਕੇ। ਉੱਥੇ ਆਏ ਜਿੰਨੇ ਮਾਲ ਵਿਭਾਗ ਮਹਿਕਮੇ ਨਾਲ ਸੰਬੰਧਿਤ ਜਿਹੜੀ ਕਿ ਜਨਤਾ ਹੈਗੀ ਆ, ਜਿਨ੍ਹਾਂ ਨੂੰ ਆਪ ਕੰਮਕਾਜੀ ਜਿਹੜੇ ਬਿਜੀ ਲੋਕ ਸਮਝ ਸਕਦੇ, ਪਿਛਲੇ ਕਈ ਦਿਨਾਂ ਤੋਂ ਹੜਤਾਲ ਦੇ ਕਾਰਨ ਜਿਹੜੀ ਅੱਜ ਸਥਿਤੀ ਪੈਦਾ ਹੋਈ ਆ, ਉਹਦੇ ਬਾਰੇ ਤੁਸੀਂ ਬਾਈ ਜੀ ਕੀ ਨਾਮ ਤੇ?
ਮੇਰਾ ਨਾਮ ਪ੍ਰਵਿੰਦਰ ਜੀ।
ਪ੍ਰਵਿੰਦਰ ਜੀ, ਇੱਥੇ ਸਬ ਤਹਿਸੀਲ ਬਰੀਵਾਲਾ ਚ ਕੀ ਕਰਨਾ ਹੈ?
ਐਸੇ ਰਜਿਸਟਰੀ ਕਰਾਉਣੀ।
ਰਜਿਸਟਰੀ ਕਰਵਾਉਣੀ?
ਹਾਂਜੀ ਹਾਂਜੀ।
ਅੱਛਾ, ਰਜਿਸਟਰੀਆਂ ਹੋ ਰਹੀਆਂ ਜੀ?
ਹਾਂਜੀ, ਹੋ ਰਿਹਾ ਜੀ।
ਅੱਜ ਤੇ ਜਿਹੜਾ ਸੂਬਾ ਸਰਕਾਰ ਵੱਲੋਂ ਆ ਜਿਹੜਾ ਵਾਦ ਵਿਵਾਦ ਤੇ ਚੱਲਦੇ ਆ, ਹੁਣ ਜਿਹੜੇ ਆ ਆਪਣੇ ਨਾਇਬ ਤਹਿਸੀਲਦਾਰ ਸਾਹਿਬ ਦੇ ਦਫ਼ਤਰ ਆ, ਇਹ ਪੂਰੀ ਤਰ੍ਹਾਂ ਵਧੀਆ ਤਰੀਕੇ ਨਾਲ ਚੱਲ ਰਹੇ ਆ ਤੁਹਾਡੇ ਵੇਖਣ ਅਨੁਸਾਰ?
ਹਾਂਜੀ, ਪਹਿਲਾਂ ਹੀ ਵਧੀਆ ਸੀ ਜੀ, ਹੁਣ ਵੀ ਵਧੀਆ।
ਨਹੀਂ, ਜਿਹੜਾ ਪੰਜਾਬ ਸਰਕਾਰ ਨੇ ਕੰਮ ਕੀਤਾ ਉਹ ਕੀ ਤੁਹਾਡੇ ਲੋਕਾਂ ਵਾਸਤੇ ਫਿੱਟ ਆ, ਇਹਨੂੰ ਕੀ ਕਹਿਣਾ ਚਾਹੁੰਦੇ?
ਠੀਕ ਹੈ ਜੀ, ਕੁੱਲ ਮਿਲਾ ਕੇ ਠੀਕ ਹੈ ਜੀ।
ਠੀਕ ਹੈ ਜੀ,
ਪਹਿਲਾਂ ਵੀ ਠੀਕ ਸੀ, ਅੱਜ ਵੀ ਠੀਕ ਹੈ ਜੀ। ਸਾਡੇ ਆ ਮੁਕਤਸਰ ਹੋ ਗਿਆ, ਬਰੀ ਵਾਲਾ ਹੋ ਗਿਆ, ਦੋਦਾ ਹੋ ਗਿਆ, ਸਾਡੇ ਬਹੁਤ ਵਧੀਆ ਕੰਮ ਚੱਲਦਾ ਜੀ।
ਓਕੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਐਕਸਐਮ ਟਾਈਗਰ ਪੰਜਾਬ ਨਿਊਜ਼ ਤੇ ਅਸੀਂ ਸਬ ਤਹਿਸੀਲ ਮੰਡੀ ਬਰੀਵਾਲਾ ਵਿਖੇ ਮੌਜੂਦ ਹਾਂ, ਜਿੱਥੇ ਕਿ ਸੂਬਾ ਸਰਕਾਰ ਵੱਲੋਂ ਪਿਛਲੇ ਦਿਨੀ ਇੱਕ ਮਾਲ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਵਾਦ-ਵਿਵਾਦ ਹੋਣ ਦੇ ਕਾਰਨ ਕੋਈ ਯੂਨੀਅਨ ਵੱਲੋਂ ਇਹੋ ਜਿਹੀ ਸਮੱਸਿਆ ਆਈ, ਜਿੱਥੇ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਅਜਿਹੇ ਫੈਸਲੇ ਲੈਣੇ ਪੈ ਗਏ, ਜਿੱਥੇ ਕਿ ਤਹਿਸੀਲ ਨਾਇਬ ਤਹਿਸੀਲਦਾਰਾਂ ਤੱਕ ਕੋਈ ਯੂਨੀਅਨ ਦੇ ਹਿਸਾਬ ਕਿਤਾਬ ਦੇ ਵਿੱਚ ਉੱਥੇ ਇਹ ਸਮੱਸਿਆ ਆਈ ਤੇ ਉਹਦੇ ਸਿਰੇ ਤੋਂ ਨਵੇਂ ਸਿਰੇ ਤੋਂ ਜਿਹੜੀ ਸੀ ਦੁਬਾਰਾ ਤੋਂ ਜਿਹੜੀ ਸੀ ਮਾਲ ਮਹਿਕਮੇ ਦੇ ਦਫ਼ਤਰਾਂ ਨੂੰ ਸੁਚਾਰੂ ਢੰਗ ਨਾਲ ਲਾਗੂ ਕਰਨ ਵਾਸਤੇ ਪੰਜਾਬ ਸਰਕਾਰ ਵੱਲੋਂ ਨਵੇਂ ਸੰਕੇਤ ਜਾਰੀ ਕੀਤੇ ਗਏ ਤੇ ਜਿਹੜੇ ਕਿ ਛੋਟੇ ਰੈਂਕ ਦੇ ਅਫਸਰ ਸੀ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਸੀ ਉਹ ਆਮ ਜਿਹੜੇ ਲੋਕ ਸੀ ਜਨ ਜੀਵਨ ਪ੍ਰਭਾਵਿਤ ਹੋਣ ਤੋਂ ਬਚਾਉਣ ਦੇ ਵਾਸਤੇ ਉਹਨਾਂ ਦੀਆਂ ਡਿਊਟੀਆਂ ਲਾਈਆਂ ਗਈਆਂ। ਇਸ ਤੇ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਵੀ ਬਿਲਕੁਲ ਅੰਦਰ ਜਾ ਕੇ, ਜਿੱਥੇ ਕਿ ਇੱਕ ਨਾਇਬ ਸਾਹਿਬ ਦੀ ਪੋਸਟ ਦੇ ਉੱਤੇ ਬਿਰਾਜਮਾਨ ਕੀਤੇ ਗਏ ਹਨ ਜੀ, ਉਹਨਾਂ ਦੇ ਨੇਮ ਪਲੇਟ ਸਾਹਿਬ ਪਰਮਿੰਦਰਜੀਤ ਸਿੰਘ ਜੀ, ਅਸੀਂ ਉਹਨਾਂ ਨਾਲ ਵੀ ਮਿਲਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਸਮੇਂ ਜਿਹੜਾ ਇਹ ਸਥਿਤੀ ਕਿਸ ਪ੍ਰਕਾਰ ਦੀ ਚੱਲ ਰਹੀ ਹੈ ਤੇ ਅਸੀਂ ਮਾਨਯੋਗ ਤਹਿਸੀਲਦਾਰ ਸਾਹਿਬ, ਨਾਇਬ ਤਹਿਸੀਲਦਾਰ ਸਾਹਿਬ ਦੇ ਦਫ਼ਤਰ ਦੇ ਵਿੱਚ ਮੌਜੂਦ ਹਾਂ ਜੀ। ਉਸ ਸਾਈਡ ਤੇ ਹੋ ਕੇ ਵੀਡੀਓ ਸ਼ੁਰੂ ਕਰੋ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਰ, ਕੀ ਨਾਮ ਆਪਣਾ?
ਜਸਵਿੰਦਰ ਸਿੰਘ ਜੀ।
ਸਰ, ਜਿਸ ਤਰ੍ਹਾਂ ਨਵੇਂ ਆਦੇਸ਼ਾਂ ਦੇ ਮੁਤਾਬਕ ਤੁਸੀਂ ਅੱਜ ਇੱਥੇ ਮਾਨਯੋਗ ਸੀਟ ਤੇ ਬਿਰਾਜਮਾਨ ਹੋਏ ਹੋ ਜੀ, ਤੇ ਇਹ ਅੱਜ ਹੀ ਕੰਮ ਸ਼ੁਰੂ ਕੀਤਾ ਜੀ?
ਨਹੀਂ, ਸਾਡੀ ਕੱਲ੍ਹ ਦੀ ਹਾਜ਼ਰੀ ਰਿਪੋਰਟ ਦੇ ਦਿੱਤੀ ਸੀ ਡੀ ਸਾਹਿਬ ਦੇ ਹੁਕਮਾਂ ਅਨੁਸਾਰ ਜੀ।
ਜੀ।
ਅੱਜ ਰਜਿਸਟਰੀਆਂ ਕਰਤੀਆਂ ਤੋਂ ਪਹਿਲਾਂ ਚਾਰ ਜੀ ਅਸੀਂ।
ਠੀਕ ਹੈ ਜੀ,
ਜਿੰਨੀਆਂ ਅਪਾਇੰਟਮੈਂਟਾਂ ਸਾਡੇ ਕੋਲ ਆਉਣਗੀਆਂ ਜੀ, ਨਾਲ ਦੀ ਨਾਲ ਰਜਿਸਟਰੀਆਂ ਕਰਕੇ ਕਰਤੀ ਜਾਊਗੀ।
ਠੀਕ ਆ ਸਰ। ਹੋਰ ਇੱਥੇ ਮਤਲਬ ਚਾਰਜ ਸੰਭਾਲਣ ਦੇ ਵਿੱਚ ਕੋਈ ਕਿਸੇ ਰਕਮ ਦੀ ਦਫ਼ਤਰੀ ਸਮੱਸਿਆ ਜਾਂ ਲੋਕਾਂ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਤੁਹਾਨੂੰ ਸਮੱਸਿਆ ਆ ਰਹੀ ਹੈ ਕਿ ਬਿਲਕੁਲ?
ਨਹੀਂ ਜੀ, ਕੋਈ ਸਮੱਸਿਆ ਨਹੀਂ ਆਊਗੀ, ਨਾ ਹੀ ਕਿਸੇ ਲੋਕਾਂ ਨੂੰ ਆਉਣ ਦਿੱਤੀ ਜਾਊਗੀ ਜੀ। ਪਹਿਲ ਦੇ ਆਧਾਰ 'ਤੇ ਹਰੇਕ ਬੰਦੇ ਦਾ ਕੰਮ ਕੀਤਾ ਜਾਊਗਾ ਜੀ।
ਤੇ ਸਰ, ਮਤਲਬ ਇੱਥੇ ਬਰੀਵਾਲਾ 'ਚ ਕਦੋਂ ਤੱਕ ਇਹ ਆਉਣ ਵਾਲੇ ਹੁਕਮਾਂ ਤੱਕ ਕੋਈ ਇਹ ਨਹੀਂ ਕਹਿ ਸਕਦੇ ਆਪਾਂ ਫੋਲੋ?
ਨਹੀਂ, ਇਹਦੇ ਬਾਰੇ ਹਜੇ ਕੋਈ ਪਤਾ ਨਹੀਂ, ਜੋ ਡੀ ਸਾਹਿਬ ਜਾਂ ਸਰਕਾਰ ਦੇ ਹੁਕਮ ਹੋਣਗੇ ਉਹਨਾਂ ਚਿਰ।
ਧੰਨਵਾਦ।